ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗਾਮੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਚੈੱਕ ਪਾਸ ਗਾਂ ਤੁਹਾਨੂੰ ਦਿਖਾਉਣੀ ਆ, ਚੰਗੇ ਦੁੱਧ ਵਾਲੀ ਆ। ਤੇ ਇੱਕ ਤੁਹਾਨੂੰ ਆ ਜਰਸੀ ਹੌਲੇ ਭਾਅ ਤੁਹਾਨੂੰ ਦਿਖਾਵਾਂਗੇ। ਬਾਕੀ ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਤੇ ਜਿਹੜੀ ਸੂਈਆਂ ਦੁੱਧ ਆਪਣੀਆਂ ਦੋ ਟਾਈਮ ਚੋ ਕੇ ਖੜੋ, ਭਾਵੇਂ ਜ਼ਿਆਦਾ ਦੁੱਧ ਵਾਲੀ ਹੈ ਭਾਵੇਂ ਥੋੜੇ ਦੁੱਧ ਵਾਲੀ ਹੈ, ਤਸੱਲੀ ਫਿਰ ਵੀ ਆਪਣੀ ਕਰਕੇ ਹੀ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਤੁਸੀਂ ਆਪਣਾ ਸੁਣਾਓ?
ਠੀਕ ਠਾਕ ਜੇ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਗੁਰਨਾਮ ਸਿੰਘ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9592971631।
ਠੀਕ ਆ।
ਹਾਂਜੀ।
ਤੇ ਜਿਹੜੀ ਆ ਗਾਂ ਜੇ ਆਪਣੀ?
ਹਰਪ੍ਰੀਤ ਸਿੰਘ ਜੀ, ਗਾਂ ਇਹ ਪਹਿਲੇ ਸੂਏ ਸੂਈ ਆ, 32 ਕਿਲੋ ਸੱਜਰ ਨੇ ਦੁੱਧ ਰਿਕਾਰਡ ਇਹਦਾ।
ਅੱਛਾ ਅੱਛਾ
ਤੇ ਹੁਣ ਇਹ ਦੂਜੇ ਸੂਏ ਦੀ ਗਾਂ ਗੱਭਣ ਆ, 2.5 ਮਹੀਨਿਆਂ ਦੀ ਚੱਕ ਪਾਸ।
ਅੱਛਾ
ਤੇ ਹੁਣ ਵੀ ਇਹਦੇ ਕੋਲ ਦੁੱਧ ਇਸ ਟਾਈਮ 10 ਕਿਲੋ ਆ, ਲੇਕਿਨ ਇਹਦੇ ਦੋ ਥਣ ਨਹੀਂ ਚੱਲਦੇ, ਦੋ ਥਣ ਚੱਲਦੇ ਇਹਦੇ ਬਸ।
ਅੱਛਾ ਅੱਛਾ, ਦੋ ਹੀ ਥਣ ਚੱਲਦੇ ਆ।
ਹਾਂਜੀ, ਦੋ ਥਣ ਚੱਲਦੇ ਆ, ਦੋਵਾਂ ਥਣਾਂ 'ਚ।
ਤੇ ਦੋਵਾਂ ਥਣਾਂ 'ਚ 10 ਕਿੱਲੋ ਹੈਗਾ ਹੁਣ ਵੀ?
ਹਾਂਜੀ, 10 ਕਿਲੋ ਦੁੱਧ ਆ ਇਸ ਟਾਈਮ ਮੌਕੇ ਦਾ।
ਅੱਛਾ, ਠੀਕ। ਤੇ ਥਣ ਇਹਦੇ ਸੂਣ ਤੋਂ ਬਾਅਦ ਹੀ ਖਰਾਬ ਹੋਏ ਬਾਅਦ ਚ ਉਹਦੇ?
ਤੇ ਹਾਂਜੀ, ਇਹ ਆਂਦੇ ਸੂਣ ਤੋਂ ਬਾਅਦ ਕੋਈ ਇਹਨਾਂ ਨੂੰ ਕੋਈ ਪੈ ਗਿਆ ਫਰਕ ਜਿਹਾ ਤੇ ਉਹਦੇ ਨਾਲ ਦੋਵੇਂ ਖਰਾਬ ਹੋ ਗਏ, ਤੇ ਬਾਅਦ ਚ ਫਿਰ ਉਹਨਾਂ ਨੇ ਇਲਾਜ ਕਰਾਇਆ, ਫਿਰ ਹੋਇਆ ਨਹੀਂ ਦਾ।
ਅੱਛਾ,
ਤੇ ਹੁਣ ਇਹ 2.5 ਮਹੀਨੇ ਚੈੱਕ ਪਾਸ ਜੋ ਤੇ ਦੂਜੇ ਸੂਏ ਦੀ ਗੱਭਣ ਜੋ।
ਠੀਕ ਆ। ਤੇ ਸਰੂ ਚੱਲਦੇ ਉਤਰਾ ਕਿ ਨਹੀਂ?
ਨਹੀਂ, ਉਹ ਨਹੀਂ ਚੱਲਦੇ, ਨਾ ਆਪਾਂ ਚਲਾਏ ਨਾ ਚਲਾ ਵੇਖੇ ਹੀ।
ਅੱਛਾ, ਬਿਲਕੁਲ ਨਹੀਂ ਚੱਲਦੇ। ਅੱਛਾ, ਠੀਕ ਆ।
ਹਾਂ, ਨਾ ਨਾ। ਹਾਂਜੀ ਹਾਂਜੀ, ਹੁਣ ਦੋ ਥਣ ਪ੍ਰੋਪਰ ਚੱਲਦੇ ਆ।
ਤੇ ਹੁਣ ਦੋ ਥਣ ਪ੍ਰੋਪਰ ਚੱਲਦੇ ਹਨਾ? ਠੀਕ ਆ। ਤੇ ਦੁੱਧ 10 ਕਿੱਲੋ ਪੱਕਾ ਹੈਗਾ?
ਹਾਂਜੀ, ਦੁੱਧ 10 ਕਿਲੋ ਇਸ ਟਾਈਮ ਪੱਕਾ, ਦੋ ਟਾਈਮ ਚੋਵੇ ਕੋਈ, ਚਾਰ ਡੰਗ ਚੋਵੇ ਸਾਡੇ ਘਰ ਤਸੱਲੀ ਕਰੇ ਤੇ ਚੈੱਕ ਪਾਸ ਸਾਡੇ ਘਰ ਕਰੇ, ਇਹ ਚੈੱਕ ਕਰਾ ਲਈ ਆ।
ਅੱਛਾ, ਤੋਰੋ ਹਾਂ ਫਿਰ, ਤੋਰ ਦੋ ਇੱਕ ਵਾਰੀ।
ਆ ਲਿਆ ਖੋਲ ਵੀ।
ਬਾਕੀ ਹੈਗੀ ਆ ਤਰ੍ਹਾਂ ਚੰਗੇ ਰਿਕਾਰਡ ਵਾਲੀ ਆ, ਪਰ ਕੁਦਰਤੀ ਕਈ ਵਾਰੀ ਜਿਹੜਾ ਵਾ ਹੁਣ ਚੰਗੇ ਡੰਗਰ ਨੂੰ ਕਈ ਵਾਰੀ ਹੋ ਜਾਂਦਾ ਵਾ।
ਬਸ ਡਰਿਆ ਨਾ ਕਰ ਨਾ, ਨਹੀਂ ਤੈਨੂੰ ਕੁਝ ਨਹੀਂ ਆਂਦੇ।
ਇਹ ਆ ਵੀ ਚਲੋ ਕਿਸੇ ਵੀਰ ਦਾ ਇਹਨੇ ਚਾਹ ਪਾਣੀ ਦਾ ਸਾਰੀ ਜਾਣਾ ਵਧੀਆ। ਤੇ ਗਾਂ ਫੇਰ ਸੂਣ ਵਾਲੀ ਆ। ਲੈ ਜਾ ਇਹਨੂੰ ਗਲੀ ਨੂੰ ਤੋਰ ਦੋ, ਚਲੋ ਇਹਨੂੰ ਤੋਰ ਦੋ। ਆਹ ਦੇਖ ਸਕਦੇ ਜੀ, ਜਿਸ ਤਰ੍ਹਾਂ ਦੀਆਂ ਫਾਰਮਾਂ 'ਚ ਗਾਵਾਂ ਹੁੰਦੀਆਂ ਹੈਗੀ ਉਸ ਤਰ੍ਹਾਂ ਦੀ ਆ ਉਸ ਤਰ੍ਹਾਂ। ਆਹ ਦੇਖ ਸਕਦੇ ਜੀ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਕਿਸੇ ਵੀਰ ਦਾ ਵਧੀਆ ਇਹਨੇ ਸਾਰੀ ਜਾਣਾ ਵਾ। ਤੇ ਕਿੰਨੇ ਦੀ ਵਿਧੀ ਦੇ ਦੇਣੀ ਫਿਰ ਆਪਾਂ?
ਹਰਪ੍ਰੀਤ ਸਿੰਘ, ਮੁੱਲ ਤੇ 25 ਕਾਲੇ ਤਾਂ ਵੀ ਵਿਕਦੀ ਆ, ਪਰ ਸਾਨੂੰ ਜੇ ਜਾਇਜ਼ ਭਾਅ ਨਾ ਮਿਲੀ ਆ, ਤੈਨੂੰ ਪਤਾ ਦੋ ਥਣ ਆ, ਸਾਨੂੰ ਵੀ ਜਾਇਜ਼ ਮਿਲੀ ਆ, 20 ਦੇ ਦਈਏ।
ਹਾਂਜੀ ਹਾਂਜੀ, 20,000 ਦੀ ਕਿ ਕਰ ਦੇਣਾ ਮੌਕੇ ਤੇ ਮਾਨਤਾ ਹੋਰ?
ਹਾਂ, ਚੱਲ ਦੋ ਛੱਡ ਦਾਂਗੇ, 18 ਦੇ ਦਾਂਗੇ, ਜਾਂ ਦੇ 18 ਦੀ, ਬਾਕੀ ਹੋਰ ਕਰ ਦਾਂਗੇ ਮਾਨਤਾਨ, ਕੋਈ ਵੀਰ ਫੋਨ ਲਾਵੇ ਕਰ ਦਾਂਗੇ ਮਾਨਤਾਨ।
ਅੱਛਾ, 18,000 ਦੀ। ਠੀਕ ਠੀਕ ਹੈ, ਦੇ ਦੇਣੀ ਆ ਕਿ?
ਦੇ ਦੇਣੀ ਆ, ਦੇ ਦੇਣੀ ਆ।
ਠੀਕ ਆ,
ਢਾਈਆਂ ਹਰਪ੍ਰੀਤ ਸਿੰਘ, ਮੇਰੀ ਗੱਲ ਸੁਣ, 32 ਕਿਲੋ ਦਾ ਉਹਨਾਂ ਦਾ ਕਹਿ ਰਿਕਾਰਡ ਆ।
ਹਾਂਜੀ।
ਮਤਲਬ ਵੱਛੀ ਦੇ ਦਿੱਤੀ।
ਹਾਂਜੀ।
ਤੇ ਜੇ ਕਦੇ ਵੱਛੀ ਕੋਈ ਪਾ ਲੇ ਤੇ ਇਹਦੇ ਸਾਰੇ ਮਤਲਬ ਘਾਟੇ ਪੂਰੇ ਕਰ ਦੇਣੇ।
ਉਹੀ ਸਹੀ ਗੱਲ ਹੈ। ਬਾਕੀ ਇਹੋ ਜਿਹੀ ਗਾਂ ਵੱਛੀ ਦੇ ਦੇ ਨਾ ਕੋਈ ਤੇ ਪੈਸੇ ਪੂਰੇ ਕਰ ਦਿੰਦੀ।
ਹੈਂ? ਹਾਂ, ਵੱਡੀ ਗਾਂ ਆ, ਰਾਜੀ ਬਾਜੀ ਗਾਂ, ਕਿਹੜੀ ਲੱਸੀ, ਦੂਜੇ ਸੂਏ ਦੀ ਹੈਗੀ ਵਹਿੜ ਏ। ਹਾਂ, ਪਹਿਲੇ ਸੂਏ ਦੀ ਸੂਈ ਆ,
ਹਾਂਜੀ ਹਾਂਜੀ। ਤੇ ਬਾਕੀ ਇਹਨੇ ਦੁੱਧ ਵੀ ਚਲੋ ਦੁੱਧ ਨਾਲ ਪੈਸੇ ਇਹਨੇ ਚਲੋ ਪੂਰੇ ਕਰ ਦੇਣੇ ਆ ਆਪਣੇ, ਗਾੜੀ ਫੇਰ ਸੂਣ ਵਾਲੀ ਆ।
ਪੂਰੇ ਕਰ ਜਾਣੇ।
ਤੇ ਬਾਕੀ ਕਿਸੇ ਵੀਰ ਦਾ ਵਧੀਆ ਘਰ ਦਾ ਸਾਰੀ ਜਾਣਾ ਵਾ ਇਹਨੇ।
ਤੇ ਠੰਡੀ ਸੀਲ ਆ, ਕੋਈ ਭਾੜਾ ਨਹੀਂ ਪਾਉਣਾ।
ਤੇ ਹੁਣ ਆਪਣੇ ਕੋਲ ਇੱਕ ਆਹ ਜਿਹੜੀ ਜਰਸੀ ਜੇ।
ਹਾਂ, ਇਹ ਜਰਸੀ ਹਰਪ੍ਰੀਤ ਸਿੰਘ, ਇਹ ਪ੍ਰੋਪਰ ਦੂਜਾ ਸੂਆ ਇਹਦਾ।
ਅੱਛਾ।
ਤੇ ਇਹਦੇ ਕੋਲ ਇਸ ਟਾਈਮ 6 ਲੀਟਰ ਦੁੱਧ ਤਿਆਰ ਆ।
ਅੱਛਾ,
ਹਾਂ, ਦੋ ਡੰਗ ਚੋਲੇ ਕੋਈ ਵੀ, ਚਾਰ ਡੰਗ ਸਾਡੇ ਘਰੋਂ ਚੋਲੇ।
ਤੋਰ ਦੋ ਫਿਰ ਇਹਨਾਂ ਨੂੰ।
ਆ ਖੋਲੇ ਵੀਰ ਜੀ,
ਇਹ ਬਿਨਾਂ ਬੱਚੇ ਤੋਂ ਹੀ ਆ, ਨਾ ਗਾੜੀ ਸੂਣ ਵਾਲੀ ਆ।
ਬੂਥੀ ਬੱਤੀ ਪਾ।
ਅੱਜ ਲੈ ਆਓ। ਇਹ ਆ ਵੀ ਸਾਂਭਣ ਵਾਲੀਆਂ ਵਾ ਗਾਵਾਂ। ਹੁਣ ਗਾੜੀ ਸਟਾਲੇ ਸਟੋਲੇ ਚੱਲ ਪੈਣੇ ਆ, ਸਾਰਾ ਸਿਆਲ ਇਹਨਾਂ ਵਧੀਆ ਸਾਰ ਦੇਣਾ ਵਾ। ਠੀਕ ਹੈ ਜੀ। ਬਾਕੀ ਹਰ ਕੋਈ ਵੀਰ ਜ਼ਿਆਦਾ ਪੈਸੇ ਖਰਚਣ ਵਾਲਾ ਨਹੀਂ ਹੁੰਦਾ। ਕਈ ਵਾਰਾਂ ਨੇ ਘਰ ਦਾ ਸਾਰਨ ਵਾਸਤੇ ਵੀ ਜਿਹੜੀਆਂ ਲੈਣੀਆਂ ਹੁੰਦੀਆਂ ਵੀ ਚਲੋ ਮੁੱਲ ਦਾ ਦੁੱਧ ਲਿਆਉਣ ਨਾਲੋਂ ਚੰਗਾ ਵਾ।
ਠੰਡੀ ਠੰਡੀ ਬੜੀ ਹਰਪ੍ਰੀਤ ਸਿੰਘ, ਸੀਲ ਸਲੱਗ ਬੜੀ ਆ, ਵੇਖੋ ਜਿੱਦਾਂ ਮਰਜ਼ੀ ਚੋ ਥਾਣ ਵੇਖੋ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਸਿੰਘ, ਇਹਦਾ ਮੁੱਲ ਤੇ 15 ਕਰਦੇ ਆ, ਤੇ ਇਹਨੂੰ ਛੱਡ ਕੇ 12 ਦੇ ਦਾਂਗੇ।
ਅੱਛਾ, 12,000 ਦੀ।
12 ਚੋਂ ਹੀ ਥੋੜਾ ਬਹੁਤਾ ਕਿਸੇ ਨੂੰ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂ, ਕੋਈ ਆਵੇ ਤਸੱਲੀ ਕਰੇ।
ਤੇ ਜੋੜਾ ਲੈ ਜੇ ਤੇ 30,000 ਦਾ, ਤੇ ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜੇ।
ਜੋੜਾ ਆਏਗਾ ਕੋਈ ਤੇ 30,000 ਦਾ ਜੋੜਾ ਦੇ ਦਾਂਗੇ। ਮੌਕੇ ਤੇ ਕਰ ਦਾਂਗੇ, ਮਾਨਤਾਨ ਕਰ ਦਾਂਗੇ, ਕਰ ਦਾਂਗੇ।
ਅੱਛਾ, ਠੀਕ ਹੈ ਜੀ।
ਹਾਂ।
ਤੇ ਬਾਕੀ ਆਪਣੀ ਇੱਥੇ ਆਓ, ਤਸੱਲੀ ਕਰਕੇ ਤੇ ਵੇਚ ਚੱਕ ਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਚੈੱਕ ਪਾਸ ਕਰਵਾ ਕੇ ਖੜੋ ਤੋਕੜ ਗੱਭਣ, ਤੇ ਨਹੀਂ ਤੇ ਜਾਂਦੇ ਆ ਆਪਣੀ ਚੈੱਕ ਪਾਸ ਕਰਵਾਓ ਤੇ ਦੁੱਧ ਆਪਣਾ ਇੱਥੋਂ ਚੋ ਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਉਤਰਾ ਹੀ ਲੈ ਜਾਓ।